ਫੇਰ ਬਣਾ ਦੀ ਸਿੰਘ।
ਕੋਈ ਗੱਲ ਨਹੀਂ, ਮੈਂ ਤਾਂ ਸਿੰਘ ਬਣਾਉਣੇ।
ਅੱਛਾ ਅੱਛਾ, ਫੇਰ ਬਣਾ ਦੇ।
ਹੁਣ ਬਾਈ ਚੰਗਾ ਕਰੀ ਜਾਂਦਾ।
ਹਾਂ, ਫੇਰ ਬਣਾ ਦੀ ਕੋਈ। ਉਹ ਬਈ, ਉਹ ਦੋ ਬੱਚਿਆਂ ਵਾਲੀ ਬੱਕਰੀ ਕਿਹੜੀ ਹੈ?
ਆਹ ਤੇ ਜੀ।
ਇਹਦੇ ਥਣ ਦਿਖਾ।
ਦਿਖਾਓ ਜੀ ਭਲਵਾਨ। ਤੇ ਨਹੀਂ, ਮੈਂ ਵੀ ਆ।
ਸ਼ੁਕਰ ਧੰਨ ਭਾਗ ਤੇਰਾ ਜੇ।
ਕੋਈ ਨਹੀਂ, ਕੋਈ ਨਹੀਂ, ਉੱਥੇ ਹੋ ਜਾ ਸ਼ੇਰੇ ਮਰ ਜਾ ਬਾਈ। ਲਓ। ਦੇਖੋ ਜੀ, ਬਾਖੜ ਬੱਕਰੀ ਹੈ, 2 ਮਹੀਨਿਆਂ ਦੀ ਸੂਈ ਹੋਈ ਹੈ, ਆਨੇ ਦੇ ਬੱਚੇ। ਉਹ ਥਣ ਦੇਖ ਲਾਂਦੇ ਚੱਜ ਨਾਲ।
ਲਓ ਜੀ, ਲਓ ਦੇਖ ਲਓ।
ਪਾਸੀਆਂ ਭੈਣ
ਅਗਲੇ ਨੂੰ ਬੱਕਰੀ ਲੈਣੀ ਹੈ, ਅਗਲੇ ਨੇ ਮੁੱਲ। ਇਹ ਆ ਲਓ ਜੀ।
ਕੋਈ ਐਕੜ ਨਹੀਂ, ਕੋਈ ਫੈਕਟਰ
ਹਾਂ, ਉਹ ਬਾਈ ਵੀਰੇ ਆ ਜਾਓ।
ਨਹੀਂ ਲਾਇਆ ਜੀ, ਕੋਈ ਫੈਕਟਰ ਨਹੀਂ ਅਸੀਂ ਲਾਇਆ ਬਾਕੀ ਬੰਦਾ ਨਾਲ ਆ ਸਾਡਾ ਪੁੱਛਣਾ।
ਲਓ ਜੀ, ਕੋਈ ਐਖੜ ਨਹੀਂ ਜੇ, ਕੋਈ ਠੱਗੀ ਨਹੀਂ। ਆਹ ਦੇਖੋ ਧਾਰਾਂ। ਇਹ ਐ ਨਹੀਂ ਹੈਗਾ ਵੀ ਬਣਾ ਕੇ ਲਿਆਂਦੀ ਹੈ ਵੀ ਤੜਕੇ ਵੇਚਣੀ ਹੈ, ਉਹ ਗੱਲ ਤਾਂ ਨਹੀਂ ਹੈਗੀ। ਹਾਂ ਵੀਰੇ, 2 ਮਿੰਟ।
ਆ ਲਓ ਆਪਣਾ।
ਦੋ ਮੇਮਨੇ ਦਿਖਾਓ ਜੀ, ਕਿਹੜੇ ਨੇ ਦੇ।
ਦੇਖ ਲਓ, ਦੇਖ ਲਓ। ਆ ਲਓ ਜੀ, ਇੱਕ ਤਾਂ ਆਹ ਵੀ ਰਾਜੂ।
ਅੱਛਾ,
ਉਹ ਫਿਰਦਾ, ਉਹ ਲਿਆਓ ਮੇਮਣਾ।
ਪਾਸੇ ਹੋ ਜਾ। ਓਏ
ਕਿਹੜੇ ਨੇ?
ਉਹ ਵੀਰੇ, ਉਹਨੂੰ ਨਾ ਧੱਕੇ ਦੋ, ਇਹਦਾ ਬਹੁਤ ਔਖਾ ਦੁੱਧਿਆ ਬੰਦਾ
ਪਾਸੀ ਆ ਹੁਣ।
ਨਵੀਂ ਜਮੀ ਨਵੀਂ ਹੈ, ਜਮੀ ਨਵੀਂ, ਜਮੀ ਨਵੀਂ।
ਆ ਲਓ ਜੀ, ਇੱਕ ਆਹ ਦੀ।
ਦੋ ਬੱਚੇ ਆ ਜੀ।
ਮੇਮਨੇ ਨੇ ਤਕੜੇ, ਬਰੋਬਰ ਦੇ ਮੇਮਨੇ ਨੇ, ਤਕੜੇ ਨੇ। ਅਰੇ ਮੈਜਰਾ, ਓ ਬਾਈ, ਵੇਚਣ ਵਾਲੀ ਕਰ ਗੱਲ, ਜੇ ਤੜਕੇ ਵਾਲਾ ਮੁੱਲ ਮੰਗਦਾ ਹੈ, ਵੀ 35 ਤੋਂ 1 ਰੁਪਿਆ ਨਹੀਂ ਘਟਦਾ ਤਾਂ ਅਸੀਂ ਵਗ ਜਾਂਦੇ ਹਾਂ।
ਚਲੋ ਜੀ, ਉਹ ਤਾਂ ਫਿਰ ਜਾਣਾ ਨਾ ਜਾਣਾ ਆਪਾਂ ਤਾਂ ਰੋਕ ਨਹੀਂ ਸਕਦੇ।
ਫਿਰ ਤਾਂ ਵੇਚਣ ਵਾਲੀ ਗੱਲ ਕਰ।
ਮੈਂ ਤਾਂ ਚੱਲ 34 ਦੀ ਲੈ ਜਾ।
ਨਾ,
ਜੇ ਇਹੋ ਜਿਹਾ ਟਾਈਮ ਘਟ ਗਿਆ ਹੋ ਜਾ, ਮੈਂ 1000 ਘਟ ਜਾਂਦਾ। ਹਾਂ,
ਆ ਜਾ ਰੋਣ।
30 ਤੋਂ ਥੱਲੇ ਆ ਕੇ ਗੱਲ ਕਰ। ਖੜ ਜਾ, ਆਪਾਂ ਵੀ ਲਾਵਾਂਗੇ 2 ਰੁਪਈਏ। ਹਾਂ, ਦੱਸੋ ਜੀ।
ਤੁਸੀਂ ਦੱਸ ਦਿਓ ਜੀ।
ਮੈਂ ਇੱਕੋ ਹੀ ਦੱਸ ਦੇ ਵੀ ਇਦੂੰ ਘੱਟ ਦੇਣੀ ਨਾ, ਸਾਨੂੰ ਦੱਸ।
ਤੁਸੀਂ ਦੱਸ ਦਿਓ। 32,000 ਦੀ ਬੱਕਰੀ ਲੈ।
ਆ ਜਾ ਰੋਣ ਸਰ।
ਕਿਉਂ ਜਾਣਾ ਆਪਾਂ ਨੇ?
ਨਹੀਂ, ਫਿਰ ਕੋਈ ਨਹੀਂ।
ਖੜ ਜਾ।
ਉਹ ਬੱਕਰੀ ਕਿਹੜਾ ਵੀਰੇ ਗੈਰ ਮਗਰ ਨਹੀਂ ਆਉਂਦੀ
ਐ ਗੱਲ ਨਹੀਂ ਜਾਂਦੀ, ਮੈਨੂੰ ਸਾਈ ਕੱਢ ਕੇ ਦੇ ਉਰਾਂ।
ਉਹ ਕੋਈ ਨਹੀਂ।
ਜਾਂ
ਮੈਨੂੰ ਐ ਦੱਸ ਵੀ ਇੰਨੇ ਦੀ ਐ, ਆਪਾਂ ਚੁਪਕਾ ਕੰਨ 'ਚ ਦੱਸ ਮੇਰੇ ਮੰਗਣ ਦੇ ਨੂੰ।
ਜਾਂ ਤੁਹਾਡੇ ਮਗਰ ਨਹੀਂ ਜਾਂ ਆਪਾਂ
ਲਓ ਜੀ, 19,000 ਕਹਿੰਦੇ ਨੇ।
ਕਿੱਲਾ ਜ਼ਮੀਨ ਦਾ ਦਊਗਾ ਨਾਲ।
ਕੋਈ ਗੱਲ ਨਹੀਂ।
ਫਿਰ ਦੇਣੀ ਕਿੰਨੇ ਦੀ, ਇੱਕੋ ਦੱਸ ਦੇ।
ਨਹੀਂ ਹੋਣੀ ਜੀ।
30,000 ਦੀ।
ਹੈ?
30 32 ਕਹਿੰਦਾ।
ਹਾਂ।
ਇਹ 32 ਕਹਿੰਦਾ।
ਹਾਂ।
30,000 ਦੀ ਚੱਲੂ।
ਨਹੀਂ ਚੱਲਦੀ।
1000 ਘੱਟ ਚੱਲੂ।
ਨਹੀਂ ਚੱਲਦੀ।
ਬਾ ਫੇਰ ਨਹੀਂ ਦੇਖੋ, ਫੇਰ ਕੰਮ ਆਪਣਾ ਗਲਤ ਹੋ ਜੂ।
ਓਏ ਆ ਜਾ ਉਰਾਂ ਤਾਂ ਆ ਜਾ, ਕੋਈ ਨਹੀਂ, ਐ ਕਿਹੜਾ ਫੜ ਕੇ ਬਿਠਾਊਗਾ।
ਚੱਲ ਭਾਈ, ਤੂੰ ਦੱਸ, ਤੇਰੇ 20,000 ਦੀ ਚੱਲਦੀ ਆ।
ਉਹ ਨਹੀਂ ਚੱਲਣੀ ਯਾਰ, ਉਹ ਰਾਜੂ ਜਦੋਂ ਬੰਦੇ ਦੀ ਰੂਹ ਵਾਲੇ ਬੰਦਾ ਲੈਣ ਦੀ ਉਹ ਨਹੀਂ ਯਾਰ।
ਓਰੇ ਆ ਬਾਈ, ਜੇ ਤਾਂ ਥੋੜੀ ਲੈਣ ਦੀ ਉਹ ਰੂ ਨਹੀਂ ਤਾਂ ਆਪਾਂ ਛੱਡ ਦਨੇ, ਬੱਕਰੀ ਨਹੀਂ ਮਿਲਦੀ।
ਹਾਂ।
ਨਹੀਂ, ਬੱਕਰੀ ਪੱਕੇ ਭਾਅ ਚ ਲੈ ਲੈ।
ਨਹੀਂ ਤੈਨੂੰ ਲਾਸਟ ਪਾ ਦੇ।
ਨਹੀਂ, ਐ ਸੌਂ ਖਾਏ ਤਾਂ ਸੌਦਾ ਨਹੀਂ ਨਾ ਹੁੰਦਾ।
ਮਰਜ਼ੀ ਤੇਰੀ ਹੈ।
ਠੀਕ ਹੈ।
ਬੱਚੇ ਵੀ ਤਕੜੇ ਨੇ ਦੋ।
ਸੌ ਪਾ ਕੇ ਵਿਕਦੀ ਵੀ ਨਹੀਂ ਹੁੰਦੀ ਫਿਰ।
ਹਾਂ।
ਜੇ ਖਰੀਦੀ ਨਹੀਂ ਜਾਂਦੀ, ਸੌ ਪਾ ਕੇ ਵਿਕਦੀ ਵੀ ਨਹੀਂ ਹੁੰਦੀ।
ਹਾਂ, ਸੌ ਪਾ ਕੇ ਵਿਕਦੀ ਵੀ ਨਹੀਂ।
ਦੇਖਦਾ ਜਾਂਦੀ ਹੈ ਮਿੰਟ
ਨਹੀਂ, ਸੌ ਪਾ ਕੇ ਨਾ ਵਿਕਦੀ।
ਇਹ ਸੌਂ ਤਾਂ ਲੱਗ ਆ ਜਾ।
ਹੁਣ ਜੇ ਤਾਂ ਕਹੇ ਮੈਂ ਕੁਛ ਕਹਾਂ ਇਹਨੂੰ।
ਇਹ ਤਾਂ ਤੂੰ ਇੰਨੇ ਦੀ ਮੰਗਦੀ ਹੈ, ਤੈਨੂੰ ਕਿਹਾ।
ਨਹੀਂ, ਇੰਨੇ ਦੀ ਨਹੀਂ, ਮਾੜੀ ਮੋਟੀ ਘਟਾ ਵਧਾ ਕੇ ਮੈਨੂੰ ਤਾਂ ਕਰ ਲਾਂਦੇ ਕੁਛ।
ਕਰ।
ਹੈ?
ਰਾਇ ਕਰ ਲਾ ਤੂੰ, ਰਾਇ ਕਰ ਲਾ ਤੂੰ, ਰਾਇ ਕਰ ਲਾ
ਰਾਇ ਕਰ ਲੈ, ਰਾਇ ਕਰ ਲੈ।
ਉਹ ਬੱਕਰੀਆਂ ਦਿਖਾ ਬਈ ਦੋ। ਸੂਈ ਹੋਈ ਕਿਹੜੀ ਹੈ?
ਕੀ ਵੀਰੇ?
ਹੈ?
ਸੂਈਆਂ ਹੋਈਆਂ ਲੈਣੀ ਕਿ ਸੂਣ ਵਾਲੀ ਲੈਣੀ? ਸੂਈ ਲੈਣੀ। ਇੱਕ ਤਾਂ ਆ ਵੇਖੀ, ਇਹਦੇ ਮਗਰ ਦੋ ਬੱਚੇ, ਇੱਕ ਆ, ਇਹਦੇ ਮਗਰ ਇੱਕ ਆ, ਉਹਦੇ ਮਗਰ ਦੋ, ਇਹਦੇ ਮਗਰ ਇੱਕ ਆ।
ਕਿਹੜੇ? ਇਹਦੇ ਗੱਲ ਕਿਹੜੇ ਕਿਹੜੇ ਨੇ ਦੋ?
ਉੱਥੇ
ਦੋ ਵਾਲੀ ਕਿਹੜੀ ਹੈ? ਦੋ ਵਾਲੀ ਕਿਹੜੀ ਹੈ?
ਦੋ ਵਾਲੀ ਆ।
ਦੇਖੋ ਜੀ ਦੰਦ।
ਇੱਕ ਤਾਂ ਆ ਤੀ ਇਹਦੇ ਮਗਰ।
ਬੱਚੇ ਵੀ ਤਕੜੇ ਆ ਲੰਗਰਾ।
ਉਹ ਬੱਚਾ ਆ ਤੇ
ਦੋ ਨੇ ਜੀ। ਬੱਚੇ ਤਕੜੇ ਨੇ ਦੋਏ, ਪਲੇ ਪਏ ਨੇ।
ਕਿੱਥੇ ਬੋਲੇ?
ਤੇ ਹੁਣ ਦੁਬਾਰਾ ਬੱਕਰਾ ਛੱਡਦੀ, ਬੱਕਰੀ ਦੇ ਬਣ ਜੂ।
ਬੱਕਰੀ ਬੋਲੀ ਹੋਈ ਆ, ਕਰਾਈ ਨਹੀਂ ਅਸੀਂ। ਹਾਂ, ਕੋਈ ਐਕੜ ਨਹੀਂ, ਕੋਈ ਫੈਕੜ ਨਹੀਂ।
ਕੋਈ ਐ ਖੜਾ ਨਹੀਂ, ਸ਼ੈਕੜਾ ਨਹੀਂ ਲਾਇਆ। ਮੈਂ ਹੱਥ ਮਾਰ ਕੇ ਦੇਖ ਲਿਆ ਲਿਓਟੀ ਚੰਗਾ ਕੀ ਬੱਚੇ ਬਸ ਝੋਲਾ ਲਾਇਆ ਇਹਦਾ ਤੜਕੀ ਦਾ।
ਆਪਾਂ ਨੇ ਉਹ ਐਕੜ ਫੈਕੜ ਹੈ ਜੀ।
ਪੱਠਿਆਂ ਕੇ ਬੱਕਰੇ, ਬੱਕਰੇ ਕੇ ਪੱਠੇ।
ਇੱਕ ਪਾਠਾ ਜੀ, ਇੱਕ ਬੱਕਰਾ। ਉਹ ਬੱਕਰਾ ਹੀ ਆ ਪੱਠਾ। ਬੱਕਰੀ ਦਾ ਹੀ ਕਿਤੋਂ ਵੀ ਨਹੀਂ ਹੋਊਗੀ ਆਪਾਂ ਨੇ ਕਿਹੜਾ ਕੋਈ ਇਹਦੇ
ਬੱਕਰੀ ਕੱਦ ਕਾਠ ਵਾਲੀ ਆ, ਕਾਲੀ ਹੈ।
ਆਪ ਦੀ ਗੱਲ ਕਰੀਏ ਤਾਂ
ਨਾਲੇ ਬਣ ਰਹੀ ਆ ਦੁਬਾਰੇ ਰਾਜੂ ਹੁਣ ਬਈ। ਹੈ।
ਹੈ?
ਯਾਰ ਹੀ
ਹਾਂ, ਬੋਲਦੇ ਦੀ ਬੱਕਰਾ ਬੁੜਕਦਾ ਦੀ ਆਪਾਂ ਕਰਵਾਈ ਨਹੀਂ।
ਥਣ ਦਿਖਾ ਦੇ ਖੋਲ ਕੇ ਬਈ। ਮੈਂ ਤਾਂ ਹੱਥ ਮਾਰ ਕੇ ਦੇਖ ਲਿਆ, ਅਗਲੇ ਮਾਲਕ ਨੂੰ ਵੀ ਦਿਖਾ ਦੇ।
ਲਓ ਜੀ, ਲਓ।
ਧਾਰਾਂ ਧੂਰਾ ਮਾਰ ਲਓ ਜੀ, ਧਾਰਾਂ ਧੂਰਾ ਮਾਰ ਲਓ ਐਨ ਕੋਈ ਗੱਠ ਹੋਏ, ਹੋਰ ਹੋਏ, ਕੁਛ ਵੀ ਹੋਵੇ।
ਨਾ ਨਾ।
ਹਟ ਜਾ, ਲੈ ਮੈਂ ਮਾਰ ਕੇ ਦਿਖਾਵਾਂ ਧਾਰਾਂ ਯਾਰ। ਲੈ
ਨਹੀਂ, ਠੀਕ ਹੈ, ਠੀਕ ਹੈ। ਧਾਰਾਂ
ਕੋਈ ਐਖੜ ਨਹੀਂ ਹੈਗੀ ਵੀ ਬਾਜ਼ਾਰ ਲਾਇਆ ਹੋਇਆ ਹੈ।
ਸਹੀ ਹੈ, ਸਹੀ ਹੈ।
ਬਾਜ਼ਾਰ ਵਾਲੀਆਂ ਚ ਨੁਕਸ ਵੀ ਨਿਕਲ ਜਾਂਦਾ ਹੈ ਗੈਲੋਂ। ਥਣ ਸਿਆਰ ਨੇ ਪੋਰੀਆਂ ਵਰਗੇ।
ਬਾਅਦ ਚ ਬਈ ਰਾਜੂ ਘਰੇ ਜਾ ਕੇ।
ਬਾਈ ਕੀ ਮੁੱਲ ਮੰਗਦਾ ਮੈਜਰ?
ਮੁੱਲ ਤਾਂ ਬਈ ਮੈਂ 35,000 ਰੁਪਏ।
ਦੇਣ ਲੈਣ ਵਾਲੀ ਗੱਲ ਕਰ ਕੋਈ।
ਤੁਸੀਂ ਦੱਸ ਦਿਓ ਜੀ
ਲਹਿਰਾ ਸਾਈ ਕੱਢ ਆ।
ਜਿੰਨੇ ਦੀ ਹੈਗੀ ਆ ਬੱਕਰੀ।
ਨਾ 35 ਦੀ ਹੈ।
ਚਲੋ ਤੁਸੀਂ ਕਹਿ ਦਿਓ ਜਿੰਨੇ ਦੀ।
ਉਧਰ ਆ ਜਾ, ਇੱਧਰ ਨੂੰ ਆ ਜਾ। ਐਵੇਂ ਕੱਚੀਆਂ ਗੱਲਾਂ ਕਰੀਏ ਤੇਰੇ ਨਾਲ, ਭੁਗਦੀ ਲਵਾਂ। ਲੈ ਪੱਠ ਲੈ ਦੂਏ ਸੂਣ ਵਾਲੀ। ਇਹ ਤਾਂ ਨਹੀਂ ਦੇਸੀਆਂ ਚ ਪਿਓਰ ਹੈ, ਕੰਨ ਵੀ ਪੂਰਾ ਹੈ। ਹੈਂ?
ਲਓ ਜੀ, ਦੰਦ ਚੈੱਕ ਕਰ ਲਓ।
ਦੰਦ ਕਹੇ?
ਛੇ ਹੋਈ ਆ ਹਜੇ ਤਾਂ, ਛੇ ਹੋਈ ਨਹੀਂ
ਹਾਂ, 6 ਨਵੀਂ ਮੇਮਣੀ ਹੈ।
ਹੈ।
15 ਦਿਨਾਂ ਨੂੰ ਸੂ ਜਾਣੀ ਹੈ। ਪੋਚ ਕੇ ਗੱਡੀ ਚ ਲੈ ਜਾਓ, ਚਾੜ ਕੇ ਖੜੀ ਰਹਿਣ ਦੋ ਘਰੇ, ਸ਼ਾਮੇ ਬਸ ਪਾਈ ਜਾਓ ਕੱਖ ਦਾ ਹੈ।
ਪਹਿਲੇ ਸੂਏ।
ਪਹਿਲੇ ਸੂ। ਅੱਛਾ, ਹੈ ਚਿੱਟੇ ਡੱਬੇ ਚ ਲੈਣੀ ਹੈ? ਚਲ ਆ ਜਾਓ, ਚਿੱਟੇ ਡੱਬੇ ਚ ਲੈ ਲਓ। ਇਹਨਾਂ 'ਚ ਕੋਈ ਚਿੱਟੀ ਡੱਬੀ ਨਹੀਂ ਫਿਰ ਹੈਗੀ।
ਵਧੀਆ ਨਰੋਈ।
ਚਾਰ।
ਦਸ ਤਾਂ ਪੂਰੇ ਕਰ।
ਹਾਂ, ਚੌਥੇ ਸੂਈ ਆ।
ਸਾਰਾ ਹੀ।
ਚਲੋ, ਉਹ ਤਾਂ ਕੋਈ ਕੁਛ ਨਹੀਂ ਰੱਖਦਾ।
ਚੱਲ ਕੋਈ ਨਹੀਂ, ਚਾਹੇ ਘਾਸਾ ਲਾਈ ਖੜੀ ਐ, ਪਾਸਾ ਲਾਈ ਖੜੀ ਐ, ਉਹ ਧਾਰਾਂ ਮਾਰ ਕੇ ਦਿਖਾਈ।
ਲਓ ਜੀ, ਪਰਾਂ ਨੂੰ ਕੱਢ ਲਾ।
ਉਹ ਬਠਿੰਡੇ ਵਾਲੇ ਮੁੰਡਿਆ,
ਦੇਖ ਲਾ, ਦੇਖ ਲਾ, ਦੇਖ।
ਦੇਖ।
ਓਏ ਖੜ ਜਾ, ਕੋਈ ਗੱਠ ਗੁੱਠ, ਕੋਈ 100 ਨੁਕਸ ਲਿਕੜ ਜੇ। ਦੇਖ ਬਾਬਾ, ਹੈਂ, ਥਣ ਨਹੀਂ ਦਵੇ ਤੇਥੋਂ। ਵਾਹ ਬਾਬਾ,
ਨਹੀਂ, ਤੁਹਾਨੂੰ ਦੱਬੇ ਕੇ ਬਾਅਦ ਦੱਬਣ ਲੋੜ ਨਹੀਂ ਪੈਂਦੀ ਇਹਦਾ।
ਲੈ ਦੁੱਧ ਚੋ ਜਿਵੇਂ ਪਾਲੀ ਚੋਂਦੇ ਨੇ, ਮੱਝਾਂ ਚੋਈਆਂ ਨੇ ਬਾਬੇ ਨੇ।
ਭਾ ਕੀ ਕਰੇ?
ਮੈਂ ਤਾਂ ਹੱਥ ਨੂੰ ਮਿੰਟਾਂ ਦੇ ਨਾਲ, ਸਕਿੰਟਾਂ ਨਾਲ ਬੱਕਰੀਆਂ ਚੋ ਦੂੰ।
ਤੂੰ ਤਾਂ ਚੋ ਦੇਗਾ।
ਲੈ।
ਤੈਨੂੰ ਪਤਾ ਨਾ ਬੱਕਰੀਆਂ ਚੋਂਦਾ ਰਹਿਣਾ।
ਮੰਗਾ ਕੀ ਬਈ ਇਹਦਾ?
ਇਹ ਸਭ
ਉਹ ਦਿਖਾਈ ਮਰ ਜਾ, ਇਹ ਪੱਠ ਨੇ ਕਿ ਬੱਕਰਾ?
ਪੱਠ ਬੱਕਰਾ। ਪੱਠ ਬੱਕਰਾ।
ਯਾਰ ਇਹ ਦੁੱਧ ਕਨੀਓ ਮਾਰ ਰੱਖੇ ਨੇ ਤੁਸੀਂ। ਬਾਬਾ ਜੇ ਦਾਣੇ ਦੂਣੇ ਪਾਵੇਂਗਾ ਚੰਗੇ, ਹੱਥ ਨੂੰ ਕਿਲੋ ਮੱਕੀ ਦੁੱਧ ਬਥੇਰਾ ਦਿਓ, ਜਾਨ ਜਿੰਦ ਪੈ ਜੂਗੀ, ਤਾਂ ਵਕਤ ਦੀ ਮਾਰੀ ਪਈ ਐ।
ਉਹ ਕਹਿੰਦੇ ਚੱਲ ਫਿਰ ਪਤਾ ਨੂੰ ਮੱਥਾ ਮਾਰੇ।
ਲਿੱਸੀ ਲਿੱਸੀ ਵਾਲਾ ਮੁੱਲ ਲਾ ਦਾਂਗੇ।
ਸਿਰ ਮਾਤਾ ਨੇ।
ਚਲੋ ਕੋਈ।
ਨਹੀਂ, ਜਿਵੇਂ ਮਨ ਖੜਦਾ ਫੇਰ ਗੱਲ ਬਣਦੀ ਆ। ਕਿਉਂ
ਮਨ ਖੜੇ ਦਾ ਮਨ ਖੜੇ ਫਿਰ
ਜੇ ਮਨੇ ਨਹੀਂ ਖੜਦਾ ਤਾਂ ਕੀ ਕਹਿਣਾ?
ਸੌਦੇ ਦਾ ਤਾਂ 1500 ਉਧਰ ਉਧਰ ਹੀ ਹੋ ਜਾਂਦਾ ਜੇ।
ਲਿੱਸੀ ਤਾਂ ਹੋਊਗੀ, ਲਿੱਸਾ ਮੁੱਲ ਲਾ ਦਾਂਗੇ ਆ।
ਸੱਜਰ ਵੀ ਸੂਈ ਆ।
ਐਵੇਂ ਪੈਸੇ ਲਾਉਂਦਾ ਫਿਰ।
ਮਨ ਨਹੀਂ ਖੜਾ ਦਾ, ਮਨ ਖੜੇ ਦਾ ਸਾਰਾ ਕੁਝ ਹੋਇਆ।
ਹਾਂ ਜੀ।
ਐਵੇਂ ਕੀ ਫਾਇਦਾ?
ਫਿਰ ਹੁਣ ਮੈਂ ਤਾਂ ਕੀ ਕਰਾਂ ਜੇ ਮਨੇ ਨਹੀਂ ਖੜਿਆ ਭਾਈ। ਚਲੋ ਕਹਾਂ, ਚਲੋ ਆਪਾਂ ਫਿਰ।
ਚਲੋ।